ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਰਬੇ ਕੁਲ ਆਲਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਰਲ ਮਿਲ ਕੇ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਮਿਹਰ ਦਾ ਸਦਕਾ ਗੁਰੂ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਲੈ ਰਹੇ ਹਾਂ। ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਦੀ ਪਾਵਨ ਯਾਦ ਨੂੰ ਤਾਜ਼ਾ ਕਰ ਰਹੇ ਹਾਂ। ਪਾਵਨ ਗੁਰ ਇਤਿਹਾਸ ਦੇ ਨਾਲ ਮਨ ਬਿਰਤੀ ਨੂੰ ਇਕਾਗਰ ਕਰਕੇ ਹਾਜ਼ਰੀ ਭਰ ਸਕੀਏ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਕਿ ਇਨਸਾਨ ਦਾ ਜਿਹੜਾ ਸਰੀਰ ਹੈ, ਇਹ ਇੱਕ ਖੇਤ ਦਾ ਰੂਪ ਹੁੰਦਾ ਹੈ। ਇਸ ਖੇਤ ਦੇ ਵਿੱਚ, ਸਰੀਰ ਰੂਪੀ ਧਰਤੀ ਦੇ ਵਿੱਚ ਅਸੀਂ ਇਹਨਾਂ ਹੱਥਾਂ ਨਾਲ, ਇਹਨਾਂ ਕਦਮਾਂ ਨਾਲ ਜੋ ਵੀ ਕਰਮ ਬੀਜਦੇ ਹਾਂ, ਫਿਰ ਉਹਦਾ ਫਲ ਇਨਸਾਨ ਨੂੰ ਭੋਗਣਾ ਪੈਂਦਾ ਹੈ। ਪਰਮਾਤਮਾ ਦਾ ਸੁਭਾਅ ਹੈ, ਉਹ ਇਨਸਾਨ ਦੇ ਕਰਮਾਂ ਪ੍ਰਤੀ ਫਲ ਦਿੰਦਾ ਹੈ। ਜਿਹੋ ਜਿਹੋ ਜਿਹੇ ਕਰਮ ਅਸੀਂ ਜ਼ਿੰਦਗੀ ਵਿੱਚ ਕਮਾਉਣੇ ਆ, ਉਹੋ ਜਿਹਾ ਫਿਰ ਫਲ ਇਨਸਾਨ ਆਪਣੀ ਜ਼ਿੰਦਗੀ ਵਿੱਚ ਭੋਗੀ ਜਾਂਦਾ, ਖਾਈ ਜਾਂਦਾ ਹੈ। ਦੁਨਿਆਵੀ ਕੋਈ ਖੇਤੀ ਕਰਦਾ ਹੈ, ਉਹਨੂੰ ਬਣਾਉਣ ਵਾਸਤੇ ਬਹੁਤ ਆ ਜਾਂਦੇ ਹਨ। ਫਲ ਕੋਈ ਬੀਜਦਾ ਹੈ, ਖਾ ਕੋਈ ਰਿਹਾ ਹੁੰਦਾ ਹੈ। ਫਲਾਂ ਦੇ ਪੇੜ ਕੋਈ ਲਾਉਂਦਾ ਹੈ, ਕਈ ਵਾਰੀ ਫਲ ਕੋਈ ਹੋਰ ਖਾਈ ਜਾਂਦਾ ਹੈ। ਪਰ ਜਿਹੜਾ ਕਰਮਾਂ ਦਾ ਖੇਤ ਹੈ ਭਾਈ, ਇਹ ਆਪ ਹੀ ਬੀਜਦਾ ਇਨਸਾਨ ਤੇ ਆਪ ਹੀ ਵੱਢਦਾ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਵਚਨ ਹਨ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਾਧਾਣੀਆਂ ਤਿਉ ਮੱਥੈ ਧਰਮ ਰਾਏ। ਕਹਿੰਦੇ ਕਈ ਲੋਕ ਆਪਣੀ ਤਾਕਤ ਦੇ ਨਸ਼ੇ ਵਿੱਚ ਆ ਕੇ, ਆਪਣੇ ਤਖਤ ਦੇ, ਆਪਣੇ ਰਾਜ ਭਾਗ ਦੇ ਨਸ਼ੇ ਵਿੱਚ ਆ ਕੇ, ਆਪਣੀ ਸ਼ੋਹਰਤ ਦੇ ਨਸ਼ੇ ਵਿੱਚ ਆ ਕੇ ਬੜਾ ਐਸਾ ਕੁਛ ਕਰ ਜਾਂਦੇ ਹਨ ਤੇ ਫਿਰ ਉਹਨਾਂ ਨੂੰ ਅੰਤ ਵੇਲੇ ਬੜਾ ਪਛਤਾਉਣਾ ਪੈਂਦਾ। ਫਿਰ ਆਪਣੇ ਕਰਮਾਂ ਪ੍ਰਤੀ ਬਹੁਤ ਪਛਤਾਉਂਦੇ ਨੇ ਤੇ ਫਿਰ ਕਹਿੰਦੇ ਭਾਈ ਜਦੋਂ ਫਲ ਭੋਗਦੇ ਆ ਫਿਰ ਹਾਏ ਹਾਏ ਕਰਦੇ ਆ, ਫਿਰ ਕਹਿੰਦੇ ਸਾਨੂੰ ਕੋਈ ਬਚਾਓ। ਗੁਰੂ ਅਮਰਦਾਸ ਸਾਹਿਬ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪਛੋਤਾਈਐ। ਨਾਨਕ ਜਿਉ ਮੱਥਨ ਮਾਧਾਣੀਆਂ ਤਿਉ ਮੱਥੈ ਧਰਮ ਰਾਏ। ਫਿਰ ਕਹਿੰਦੇ ਉਹ ਵੀ ਜਦੋਂ ਲੇਖਾ ਲੈਂਦਾ ਹੈ ਨਾ, ਇਨਸਾਨ ਦਾ ਅੰਦਰ ਇਸ ਤਰ੍ਹਾਂ ਕਰ ਦਿੰਦਾ ਜਿਵੇਂ ਚਾਟੀ ਦੇ ਵਿੱਚ ਆਪਾਂ ਮਧਾਣੀ ਪਾਉਣੇ ਨਾ, ਉਹਨੂੰ ਜਦੋਂ ਦੁੱਧ ਨੂੰ ਰਿੜਕਿਆ ਜਾਂਦਾ ਅੰਦਰ ਕਿਵੇਂ ਖਲਬਲ ਮੱਚ ਜਾਂਦੀ ਹੈ, ਇਸ ਤਰ੍ਹਾਂ ਫਿਰ ਉਹਨਾਂ ਦੇ ਅੰਦਰ ਕਹਿੰਦੇ ਭਟਕਣਾ ਲੱਗੀ ਹੁੰਦੀ ਹੈ, ਕਦੇ ਟਕਾ ਕਦੇ ਸੁੱਖ ਨਹੀਂ ਭੋਗ ਸਕਦੇ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਾਧਾਣੀਆਂ ਤਿਉ ਮੱਥੈ ਧਰਮ ਰਾਏ। ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਨਸਾਨੀਅਤ ਤੇ ਜ਼ੁਲਮ ਕੀਤਾ, ਮਜ਼ਲੂਮ ਗਰੀਬਾਂ ਤੇ ਜ਼ੁਲਮ ਕੀਤਾ, ਅਤਿਆਚਾਰ ਕੀਤਾ, ਆਪਣੀ ਤਾਕਤ ਦਾ, ਆਪਣੇ ਰਾਜ ਭਾਗ ਦਾ ਗਲਤ ਫਾਇਦਾ ਉਠਾਇਆ, ਫਿਰ ਉਹਨਾਂ ਦਾ ਫਲ ਬਹੁਤ ਔਖਾ ਭੋਗਿਆ। ਆਪਾਂ ਮੀਰ ਮੰਨੂ ਦਾ ਇਤਿਹਾਸ ਪੜ੍ਹਦੇ ਹਾਂ, ਛੋਟੇ ਛੋਟੇ ਬੱਚਿਆਂ ਨੂੰ ਕਿਵੇਂ ਕਤਲ ਕੀਤਾ, ਉਹਨਾਂ ਬੀਬੀਆਂ ਤੇ ਕਿੰਨਾ ਜ਼ੁਲਮ ਕੀਤਾ। ਫਿਰ ਜਦੋਂ ਫਲ ਭੋਗਿਆ, ਜਿਹੋ ਜਿਹਾ ਕੀਤਾ, ਫਿਰ ਅਗਲੇ ਦਿਨ ਹੀ ਵੱਢਣਾ ਪਿਆ। ਘੋੜੇ ਤੋਂ ਡਿੱਗਦਾ, ਜਿਵੇਂ ਜਿਵੇਂ ਘੋੜਾ ਭੱਜਦਾ ਸੀ, ਕਦੇ ਨੱਕ ਵੱਜਦਾ ਥੱਲੇ, ਕਦੇ ਦਰਖਤ ਨਾਲ ਲੱਤ ਵੱਜਦੀ, ਕਦੇ ਬਾਂਹ ਟੁੱਟ ਜਾਂਦੀ। ਕਹਿੰਦੇ ਜਦੋਂ ਤੱਕ ਮੀਰ ਮੰਨੂ ਆਪਣੇ ਮਹਿਲਾਂ ਵਿੱਚ ਪਹੁੰਚਿਆ ਨਾ, ਉਹਦੀ ਬੇਗਮ ਨੂੰ ਸਿਆਣ ਨਹੀਂ ਸੀ ਆਈ ਵੀ ਮੇਰੇ ਸ਼ੌਹਰ ਦੀ ਇਹ ਦੇਹ ਹੈ, ਸਰੀਰ ਹੈ। ਇੰਨਾ ਬੁਰਾ ਹਾਲ ਹੋ ਗਿਆ ਸੀ। ਵਜੀਦ ਖਾਂ ਦਾ ਜਦੋਂ ਅੰਤ ਹੋਇਆ, ਨੱਕ ਵਿੱਚ ਨਕੇਲ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਗਲੀ ਗਲੀ ਵਿੱਚ ਜਲੂਸ ਕੱਢਿਆ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਸੰਸਾਰ ਤੇ ਜ਼ੁਲਮ ਕੀਤਾ ਹੈ, ਇਨਸਾਨੀਅਤ ਤੇ, ਫਿਰ ਭਾਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਫਲ ਤੇ ਸਭ ਨੂੰ ਭੋਗਣਾ ਹੀ ਪਿਆ।
ਤੇ ਅੱਜ ਜੋ ਅਸੀਂ ਇਤਿਹਾਸ ਵਿਚਾਰ ਰਹੇ ਹਾਂ, ਜੋ ਅੱਜ ਦਿਨ ਹੈ, ਚਲੋ ਕਈ ਹਿੰਦੂ ਭਰਾ ਬੜੇ ਪ੍ਰੇਮ ਦੇ ਨਾਲ ਕਹਿੰਦੇ ਆ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਜਿਨ੍ਹਾਂ ਨੂੰ ਪਤਾ ਹੈ ਵੀ ਸਾਡੇ ਧਰਮ ਤੇ ਸਾਡੇ ਉੱਪਰ ਉਹਨਾਂ ਦਾ ਬਹੁਤ ਵੱਡਾ ਅਹਿਸਾਨ ਹੈ, ਉਹ ਲੋਕ ਧੰਨਵਾਦ ਕਰਦੇ ਆ, ਉਹ ਬੜੇ ਮਾਣ ਨਾਲ ਕਹਿੰਦੇ ਆ ਵੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਹੈ। ਪਰ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਸ੍ਰਿਸ਼ਟੀ ਦੀ ਚਾਦਰ ਨੇ, ਨਾ ਕਿ ਇੱਕ ਕਿਸੇ ਦੀ। ਉਹਨਾਂ ਨੇ ਸਾਰੀ ਸ੍ਰਿਸ਼ਟੀ ਤੇ ਚਾਦਰ ਆਪਣਾ ਸਰੀਰ ਬਣਾ ਕੇ ਇਹ ਸਾਰੇ ਭਾਰਤ ਵਰਸ਼ ਦੀ ਇੱਜ਼ਤ ਪੱਤ ਨੂੰ ਢਕਿਆ। ਉਸ ਟਾਈਮ ਤੇ ਵੀ ਬਹੁਤ ਧਰਮ ਸੀ ਇਹ ਭਾਰਤ ਦੇ ਵਿੱਚ, ਬੜੇ ਕਈ ਧਰਮ ਸੀ, ਕਿਉਂਕਿ 200 ਤੋਂ ਵੱਧ ਤਾਂ ਵੱਡਾ ਧਰਮ ਹੈ ਨਾ ਜਿਹੜਾ ਪ੍ਰਫੁੱਲਤ ਹੈ, ਜ਼ਿਆਦਾ ਪ੍ਰਫੁੱਲਤ ਹੈ। ਸਭ ਤੇ ਹੀ ਜ਼ੁਲਮ ਹੋ ਰਿਹਾ ਸੀ ਉਸ ਟਾਈਮ ਤੇ, ਸਭ ਤੇ, ਸਭ ਨੂੰ ਧੱਕੇ ਨਾਲ ਔਰੰਗਜ਼ੇਬ ਮੁਸਲਮਾਨ ਬਣਾ ਰਿਹਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਬੜਾ ਤਰਸ ਕੀਤਾ, ਦਇਆ ਕੀਤੀ, ਇਹ ਸਾਰੀ ਸ੍ਰਿਸ਼ਟੀ ਤੇ, ਸਾਰੇ ਭਾਰਤ ਵਰਸ਼ ਤੇ ਆਪਣੇ ਸਰੀਰ ਦੀ ਚਾਦਰ ਬਣਾ ਕੇ ਇੱਜ਼ਤ ਨੂੰ, ਪੱਤ ਨੂੰ ਢੱਕ ਲਿਆ। ਆਪਾਂ ਹੁਣੇ ਬਚਨ ਪੜ੍ਹ ਕੇ ਹਟੇ ਨਾ, ਠੀਕਰ ਫੋਰ ਦਲੀਸ ਸਿਰ, ਦਲੀਸ ਤੋਂ ਭਾਵ ਦਿੱਲੀ। ਕਹਿੰਦੇ ਆਪਣੇ ਸਰੀਰ ਦਾ ਠੀਕਰਾ ਬਣਾ ਕੇ ਨਾ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਦੇ ਸਿਰ ਤੇ ਭੰਨਿਆ। ਫਿਰ ਪ੍ਰਭਪੁਰ ਕੀਆ ਪਇਆਨ, ਪਇਆਨ ਤੋਂ ਭਾਵ ਹੈ ਪਿਆਨਾ, ਸਰੀਰ ਛੱਡ ਜਾਣਾ, ਸੱਚਖੰਡ ਪਿਆਨਾ ਕਰ ਜਾਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਮੇਂ ਦੀਆਂ ਸਰਕਾਰਾਂ ਦੇ ਸਿਰ ਆਪਣੇ ਸਰੀਰ ਦਾ ਠੀਕਰਾ ਬਣਾ ਕੇ ਭੰਨਿਆ ਤੇ ਆਪ ਸੱਚਖੰਡ ਪਿਆਨਾ ਕਰਕੇ ਗਏ। ਤੇਗ ਬਹਾਦਰ ਸੀ ਕਿਰਿਆ, ਕਿਰਿਆ ਤੋਂ ਭਾਵ ਹੈ ਕਰਮ, ਐਸਾ ਕਰਮ ਕੀਤਾ, ਐਸਾ ਕਰਮ ਕੀਤਾ, ਕਹਿੰਦੇ ਸਭ ਤੇ ਐਸਾ ਕਰਮ ਕਮਾਇਆ। ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ ਆਨ। ਕਹਿੰਦੇ ਐਡੀ ਵੱਡੀ ਸਰਕਾਰ, ਐਡੀ ਭਾਰੀ ਜ਼ਾਲਮ ਸਰਕਾਰ ਦੀ ਈਣ ਨਹੀਂ ਮੰਨੀ, ਉਹਨਾਂ ਅੱਗੇ ਸਿਰ ਨਹੀਂ ਝੁਕਾਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਨਾ ਕਿਸੇ ਪ੍ਰਕਾਰ ਦਾ ਮਹਾਰਾਜ ਨੇ ਸਮਝੌਤਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸੀ, ਐ ਔਰੰਗਜ਼ੇਬ, ਤੈਨੂੰ ਤੇਰਾ ਧਰਮ ਪਿਆਰਾ ਹੈ, ਸਾਨੂੰ ਸਾਡਾ ਧਰਮ ਪਿਆਰਾ ਹੈ। ਜਿਹੜਾ ਵੀ ਕੋਈ ਕਿਸੇ ਧਰਮ ਦੇ ਵਿੱਚ ਚੱਲ ਰਿਹਾ ਹੈ, ਸਭ ਨੂੰ ਆਪਣਾ ਆਪਣਾ ਪਿਆਰਾ ਹੁੰਦਾ ਹੈ। ਜਿੱਥੇ ਕਿਸੇ ਨੂੰ ਪਿਆਰ ਹੈ, ਜਿੱਥੇ ਕਿਸੇ ਦਾ ਕੋਈ ਸਤਿਕਾਰ ਹੈ, ਜਿੱਥੇ ਕੋਈ ਜੁੜਿਆ ਹੈ, ਜੁੜਿਆ ਰਹਿਣ ਦੇ।
ਜਿੱਥੇ ਕਿਸੇ ਦੀ ਭਾਵਨਾ ਜੁੜੀ ਹੈ ਨਾ, ਉਹ ਭਾਵਨਾ ਨੂੰ ਜੁੜੀ ਰਹਿਣ ਦੇ, ਭਾਵਨਾ ਤੋੜਨ ਜਿੱਡਾ ਪਾਪ ਨਹੀਂ ਕੋਈ ਹੁੰਦਾ। ਐਦੂੰ ਵੱਡਾ ਕੋਈ ਅਧਰਮ ਨਹੀਂ ਹੈ। ਤੂੰ ਆਪਣੇ ਆਪ ਧਰਮ ਨੂੰ ਵਧਾ ਕੇ ਧੱਕੇ ਦੇ ਨਾਲ ਕਿਸੇ ਨੂੰ ਤੂੰ ਆਪਦੇ ਧਰਮ ਵਿੱਚ ਸ਼ਾਮਲ ਕਰੇ, ਇਹ ਨਹੀਂ ਹੋ ਸਕਦਾ। ਤੇ ਜਿੱਥੇ ਪਿਆਰ ਹੈ, ਬਾਬਾ ਫਰੀਦ ਸਾਹਿਬ, ਆਪਾਂ ਸ਼ੇਖ ਫਰੀਦ ਸਾਹਿਬ ਕਹਿੰਦੇ ਆ ਨਾ, ਇਸਲਾਮ ਚੋਂ ਨੇ, ਧੰਨ ਗੁਰੂ ਤੇਗ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਵਨ ਬਾਣੀ ਹੈ। ਇਸੇ ਕਰਕੇ ਸਭ ਦਾ ਸੰਗਠਨ ਕੀਤਾ ਮਹਾਰਾਜ ਨੇ, ਸਭ ਨੂੰ ਪਿਆਰ ਕੀਤਾ, ਪਰ ਔਰੰਗਜ਼ੇਬ ਨਹੀਂ ਸੀ ਸਮਝ ਰਿਹਾ। ਗੁਰੂ ਦੇ ਪਿਆਰ ਵਾਲੇ ਤਿੰਨ ਸਿੱਖਾਂ ਨੂੰ ਅੱਖਾਂ ਦੇ ਸਾਹਮਣੇ ਬੜੇ ਤਸੀਹੇ ਦੇ ਕੇ ਸ਼ਹੀਦ ਕੀਤਾ ਤੇ ਉਹਨਾਂ ਦੀ ਚਾਲ ਸੀ ਵੀ ਖਰੇ ਗੁਰੂ ਤੇਗ ਬਹਾਦਰ ਸਾਹਿਬ ਡੋਲ ਜਾਣਗੇ। ਜਦੋਂ ਇਹਨਾਂ ਦੇ ਸਾਥੀਆਂ ਨੂੰ ਅੱਖਾਂ ਦੇ ਸਾਹਮਣੇ ਅਸੀਂ ਤਸੀਹੇ ਦੇਵਾਂਗੇ, ਪਰੇਸ਼ਾਨ ਕਰਾਂਗੇ, ਜ਼ੁਲਮ ਕਮਾਵਾਂਗੇ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਵੀ ਡੋਲ ਜਾਣਗੇ। ਪਰ ਗੁਰੂ ਦੇ ਪਿਆਰ ਵਾਲੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਆਪਣੀਆਂ ਜਾਨਾਂ ਗੁਰੂ ਘਰ ਤੋਂ, ਸਿੱਖੀ ਤੋਂ ਨਿਛਾਵਰ ਕਰ ਗਏ, ਗੁਰੂ ਦੇ ਲੇਖੇ ਲਾ ਗਏ। ਹੁਣ ਔਰੰਗਜ਼ੇਬ ਕਹਿੰਦਾ, ਤੁਹਾਡੇ ਸਾਥੀ ਮੈਂ ਮਾਰ ਮੁਕਾਏ ਨੇ, ਕਿੰਨਾ ਜ਼ੁਲਮ ਕੀਤਾ ਉਹਨਾਂ ਦੇ ਉੱਪਰ, ਤੁਸੀਂ ਵੀ ਆਪਣਾ ਧਰਮ ਬਦਲ ਲਓ, ਜੋ ਤੁਹਾਨੂੰ ਚਾਹੀਦਾ ਅਸੀਂ ਤੁਹਾਨੂੰ ਦੇਵਾਂਗੇ। ਤੁਸੀਂ ਇੱਕ ਇਸ ਪਿੰਜਰੇ ਦੇ ਵਿੱਚ ਕਿੰਨੇ ਔਖੇ ਹੋ, ਕਿੰਨਾ ਤੁਹਾਡੇ ਤੇ ਜ਼ੁਲਮ ਹੋ ਰਿਹਾ ਹੈ, ਮੰਨ ਜਾਓ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਸੀ, ਏਦੂੰ ਵੱਡਾ ਹੋਰ ਕੀ ਜ਼ੁਲਮ ਕਰੇਗਾ ਇਨਸਾਨੀਅਤ ਦੇ ਉੱਪਰ? ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਰੋਜ਼ ਮਾਰ ਕੇ ਮੁਕਾ ਕੇ ਫੇਰ ਤੂੰ ਰੋਟੀ ਖਾਂਦਾ ਹੈ, ਫੇਰ ਤੂੰ ਭੋਜਨ ਕਰਦਾ ਹੈ, ਐਦੂੰ ਵੱਡਾ ਕੀ ਜ਼ੁਲਮ ਹੋਏਗਾ? ਔਰੰਗਜ਼ੇਬ ਨਾ ਮੰਨਿਆ। ਤੇ ਔਰੰਗਜ਼ੇਬ ਕਹਿੰਦਾ, ਤੁਹਾਡੇ ਅੱਗੇ ਤਿੰਨ ਸ਼ਰਤਾਂ ਨੇ। ਔਰੰਗਜ਼ੇਬ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦਾ, ਤੁਹਾਡੇ ਅੱਗੇ ਤਿੰਨ ਸ਼ਰਤਾਂ ਨੇ, ਤਿੰਨਾਂ ਵਿੱਚੋਂ ਇੱਕ ਸ਼ਰਤ ਸਾਡੀ ਮੰਨ ਲਓ, ਤੁਹਾਨੂੰ ਛੱਡ ਦਿੱਤਾ ਜਾਏਗਾ। ਪਹਿਲੀ ਸੀ ਵੀ ਤੁਹਾਨੂੰ ਇਹਨਾਂ ਹਿੰਦੂਆਂ ਨੇ ਆਪਣਾ ਗੁਰੂ ਮੰਨਿਆ, ਤੁਸੀਂ ਗੁਰੂ ਨਾਨਕ ਦੇ ਨੌਵੇਂ ਸਰੂਪ ਕਹਾਉਣੇ ਹੋ, ਤੁਸੀਂ ਆਪਣੇ ਆਪ ਨੂੰ ਅਵਤਾਰੀ ਪੁਰਸ਼ ਦੱਸਦੇ ਹੋ, ਤੇ ਜਿਹੜੇ ਅਵਤਾਰੀ ਪੁਰਸ਼ ਹੁੰਦੇ ਨੇ ਉਹਨਾਂ ਵਿੱਚ ਕਰਾਮਾਤਾਂ ਹੁੰਦੀਆਂ, ਉਹਨਾਂ ਦੇ ਵਿੱਚ ਸ਼ਕਤੀਆਂ ਹੁੰਦੀਆਂ। ਕੋਈ ਤੁਸੀਂ ਕਰਾਮਾਤ ਵਿਖਾਓ, ਕੋਈ ਕਰਾਮਾਤ ਵਿਖਾਓ ਜੋ ਤੁਹਾਨੂੰ ਅਸੀਂ ਛੱਡ ਦਈਏ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਕਰਾਮਾਤ ਕਹਿਰ ਦਾ ਨਾਂ ਹੁੰਦਾ ਹੈ, ਮੈਂ ਆਪਣੇ ਆਪ ਵਾਸਤੇ ਕਰਾਮਾਤ ਨਹੀਂ ਵਰਤ ਸਕਦਾ। ਮੈਨੂੰ ਪਰਮਾਤਮਾ ਨੇ ਦਿੱਤੀਆਂ ਬਖਸ਼ਿਸ਼ਾਂ, ਇਹ ਸਿਰਫ ਇਨਸਾਨੀਅਤ ਵਾਸਤੇ ਹੈ। ਤੇ ਐਦੂੰ ਵੱਡੀ ਹੋਰ ਕੀ ਕਰਾਮਾਤ ਹੋਏਗੀ? ਇੱਕ ਧਰਮ ਦੇ ਬਦਲੇ, ਇੱਕ ਸਿੱਖੀ ਦੇ ਬਦਲੇ ਆਪਣੀਆਂ ਜਾਨਾਂ, ਕਿੰਨੀਆਂ ਜਾਨਾਂ, ਉਹ ਕਿੰਨੇ ਪਿਆਰ ਵਾਲੇ ਸਿੱਖ ਤੇਰੀ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ, ਐਦੂੰ ਵੱਡੀ ਕੀ ਕਰਾਮਾਤ ਹੋਏਗੀ? ਉਹਨਾਂ ਨੇ ਸੀ ਤੱਕ ਨਹੀਂ ਕੀਤਾ।
ਔਰੰਗਜ਼ੇਬ ਕਹਿੰਦਾ, ਇਹ ਨਹੀਂ, ਤੁਸੀਂ ਕੋਈ ਕਰਾਮਾਤ ਵਿਖਾਓ। ਜੇ ਕੋਈ ਨਹੀਂ ਕਰਾਮਾਤ ਵਿਖਾਉਣੀ, ਫਿਰ ਤੁਸੀਂ ਇਸਲਾਮ ਕਬੂਲ ਕਰ ਲਓ। ਜੇ ਤੁਸੀਂ ਇਸਲਾਮ ਵੀ ਨਹੀਂ ਕਬੂਲ ਕਰਨਾ, ਤੀਜੀ ਸ਼ਰਤ ਹੈ, ਫਿਰ ਮੌਤ ਵਾਸਤੇ ਤਿਆਰ ਹੋ ਜਾਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਤੇਰੀਆਂ ਦੋਵੇਂ ਸ਼ਰਤਾਂ ਨਹੀਂ ਸਾਨੂੰ ਮਨਜ਼ੂਰ, ਮੈਨੂੰ ਮੇਰੇ ਪਰਮਾਤਮਾ ਦਾ ਹੁਕਮ ਨਹੀਂ ਕੋਈ ਕਰਾਮਾਤ ਵਿਖਾਵਾਂ। ਹਾਂ, ਜੇ ਤੂੰ ਕਹਿਣਾ ਮੌਤ, ਤਾਂ ਫਿਰ ਅਸੀਂ ਤਿਆਰ ਹੈ। ਜੋ ਤੇਰੇ ਕੋਲ ਸਜ਼ਾ ਹੈ, ਸਾਨੂੰ ਸਜ਼ਾ ਦੇ ਸਕਦਾ ਹੈ। ਜੋ ਤੇਰਾ ਜੀ ਆਉਂਦਾ, ਜੋ ਵੀ ਜ਼ੁਲਮ ਕਰਨਾ ਸਾਡੇ ਤੇ ਕਰ ਸਕਦਾ ਹੈ, ਅਸੀਂ ਤਿਆਰ ਹਾਂ। ਤੇ ਔਰੰਗਜ਼ੇਬ ਕਹਿੰਦਾ, ਫਿਰ ਤੁਸੀਂ ਆਪਣੇ ਸੀਸ ਦਾ ਬਲੀਦਾਨ ਦੇਣ ਵਾਸਤੇ ਚਾਂਦਨੀ ਚੌਂਕ ਦੇ ਵਿੱਚ ਬਹਾ ਕੇ ਤੁਹਾਡਾ ਸਿਰ ਕਲਮ ਕੀਤਾ ਜਾਏਗਾ, ਤੁਹਾਡਾ ਸਿਰ ਕਲਮ ਕੀਤਾ ਜਾਏਗਾ, ਫਿਰ ਤਿਆਰ ਹੋ ਜਾਓ। ਤੁਹਾਡੀ ਕੋਈ ਆਖਰੀ ਇੱਛਾ ਦੱਸੋ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਸਾਡੀ ਆਖਰੀ ਇੱਛਾ ਤਾਂ ਇਹ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਖੂਹੀ ਸੀ ਇੱਕ, ਖੂਹੀ ਤੇ ਇਸ਼ਨਾਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਤੇ ਚੌਂਕ ਦੇ ਵਿੱਚ ਇੱਕ ਛੋਟਾ ਜਿਹਾ ਥੜਾ ਬਣਿਆ ਹੋਇਆ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖੂਹੀ ਤੇ ਇਸ਼ਨਾਨ ਕਰਕੇ ਥੜੇ ਦੇ ਉੱਪਰ ਆ ਕੇ ਬੈਠੇ, ਜਪਜੀ ਸਾਹਿਬ ਦਾ ਪਾਠ ਕੀਤਾ। ਬੜੇ ਪ੍ਰੇਮ ਦੇ ਨਾਲ ਜਪਜੀ ਸਾਹਿਬ ਦਾ ਪਾਠ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੜ੍ਹਿਆ। ਇੱਕ ਓੰਕਾਰ ਤੋਂ ਲੈ ਕੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਐ ਔਰੰਗਜ਼ੇਬ, ਮੈਂ ਤਿਆਰ ਹਾਂ, ਹੁਣ ਤੇਰਾ ਜੋ ਜੀ ਕਰਦਾ ਸਾਨੂੰ ਸਜ਼ਾ ਦੇ। ਫਿਰ ਜਲਾਲੋਦੀਨ ਜਲਾਦ ਸੀ, ਜਲਾਲੋਦੀਨ ਜਿਹੜਾ ਤਲਵਾਰ ਦਾ ਬੜਾ ਧਨੀ ਸੀ, ਬੜੇ ਕਰਤੱਬ ਕਰਦਾ ਸੀ ਜਲਾਦ ਜਲਾਲੋਦੀਨ, ਬੜੀ ਵੱਡੀ ਤੇਗ ਸੀ ਉਹਦੇ ਕੋਲ, ਤਲਵਾਰ ਸੀ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹ ਥੜੇ ਦੇ ਉੱਪਰ ਆ ਕੇ ਬੈਠੇ ਨਾ, ਤੇ ਜਿਹੜਾ ਜਲਾਲੋਦੀਨ ਜਲਾਦ ਸੀ, ਜਿਵੇਂ ਸਿੰਘ ਨਹੀਂ ਗੱਤਕਾ ਖੇਡਦੇ, ਐਦਾਂ ਦੂਰੋਂ ਤਲਵਾਰ ਨੂੰ ਗੱਤਕੇ ਦੇ ਜੌਹਰ ਵਿਖਾਉਂਦਾ ਆ ਰਿਹਾ। ਜਿਵੇਂ ਗੱਤਕੇ ਦੇ ਦਾਅ ਖੇਡੇ ਜਾਂਦੇ ਆ, ਐਦਾਂ ਤਲਵਾਰ ਨੂੰ ਘੁਮਾਉਂਦਾ ਘੁਮਾਉਂਦਾ ਚਾਰ ਚੁਫੇਰੇ ਤਮਾਸ਼ਾ ਬਣਾ ਰਿਹਾ, ਤਮਾਸ਼ਾ ਵੀ ਖਰੇ ਜੋ ਵੀ ਤਲਵਾਰ ਵੇਖ ਕੇ, ਤਲਵਾਰ ਦੀ ਧਾਰ ਵੇਖ ਕੇ ਗੁਰੂ ਡੋਲ ਜਾਏਗਾ, ਆਪਣਾ ਧਰਮ ਬਦਲ ਲਏਗਾ। ਜਲਾਲੋਦੀਨ ਬੜੇ ਜ਼ੋਰ-ਜ਼ੋਰ ਦੇ ਨਾਲ ਤਲਵਾਰ ਨੂੰ ਘੁਮਾਉਂਦਾ ਹੈ, ਗੁਰੂ ਸਾਹਿਬ ਨੂੰ ਡਰਾਉਂਦਾ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਅਡੋਲ ਬੈਠੇ ਰਹੇ, ਉਹ ਪਰਮਾਤਮਾ ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਬੈਠੇ ਰਹੇ।
ਪਰਮਾਤਮਾ ਅਕਾਲ ਪੁਰਖ ਦੇ ਪਿਆਰ ਦੇ ਵਿੱਚ ਮਗਨ ਹੋ ਕੇ ਬੜੇ ਅਡੋਲ ਬੈਠੇ ਰਹੇ। ਤੇ ਆਖਰਕਾਰ ਨਾ ਜਦੋਂ ਬਹੁਤ ਨੇੜੇ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਮੁਸਕਰਾਏ। ਐਦਾਂ ਲੱਗਦਾ ਵੀ ਚਿਹਰੇ ਤੇ ਕਿਸੇ ਪ੍ਰਕਾਰ ਦਾ ਡਰ ਨਹੀਂ, ਭੈ ਨਹੀਂ, ਚਿਹਰੇ ਤੇ ਜਲਾਲ ਹੈ, ਪਰਮਾਤਮਾ ਅਕਾਲ ਪੁਰਖ ਦੇ ਨਾਮ ਦਾ ਰਸ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਸਕਰਾਏ, ਖਿੜਖੜਾ ਕੇ ਹੱਸੇ। ਤੇ ਜਲਾਲੁਦੀਨ ਕਹਿੰਦਾ, ਮੇਰੀ ਤਲਵਾਰ ਤੋਂ ਤੇ ਵੱਡੇ ਵੱਡੇ ਡੋਲ ਜਾਂਦੇ ਐ। ਜਦੋਂ ਮੈਂ ਤਲਵਾਰ ਘੁਮਾਉਣਾ ਹਾਂ, ਮੇਰੇ ਅੱਗੇ ਵੱਡੇ ਵੱਡੇ ਲੋਕ ਜਿਹੜੇ ਆਪਣੇ ਆਪ ਨੂੰ ਬਹੁਤ ਯੋਧੇ ਕਹਾਉਂਦੇ ਨਾ, ਸੂਰਮੇ, ਸਭ ਥਰ ਥਰ ਕੰਬ ਜਾਂਦੇ ਆ। ਪਹਿਲੀ ਵਾਰ ਹੋਇਆ ਕੋਈ ਮੇਰੀ ਤਲਵਾਰ ਨੂੰ ਵੇਖ ਕੇ ਹੱਸਿਆ, ਮੇਰੇ ਵੱਲ ਵੇਖ ਕੇ ਕੋਈ ਹੱਸਿਆ। ਤੇ ਕਹਿੰਦੇ ਜਲਾਲੁਦੀਨ ਨੇ ਪੁੱਛਿਆ, ਮਹਾਰਾਜ ਤੁਸੀਂ ਹੱਸੇ ਕਿਉਂ? ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਕਹਿੰਦੇ ਤੇਰੇ ਤਲਵਾਰ ਵੱਲ ਵੇਖ ਕੇ ਹੱਸਿਆ, ਤੂੰ ਸਾਨੂੰ ਡਰਾ ਰਿਹਾ। ਤੇ ਉਹ ਜਲਾਲੁਦੀਨ ਕਹਿੰਦਾ, ਤੁਹਾਡਾ ਨਾਂ ਤੇਗ ਬਹਾਦਰ ਕਿਉਂ ਪਿਆ? ਤੁਹਾਡਾ ਨਾਂ ਤੇਗ ਬਹਾਦਰ ਕਿਉਂ ਪਿਆ? ਤਾਂ ਯੋਧਿਆਂ ਵਾਲਾ, ਸੂਰਮਿਆਂ ਵਾਲਾ ਨਾਂ ਹੈ, ਤੇ ਤੁਸੀਂ ਇੱਕ ਫਕੀਰ ਹੋ, ਬੰਦਗੀ ਕਰਨ ਵਾਲੇ ਹੋ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਕੋਈ ਸਮਾਂ ਸੀ ਤੇਗ ਅਸੀਂ ਵੀ ਬਹੁਤ ਵਾਹੀ ਹੈ, ਪਰ ਜਲਾਲੁਦੀਨ ਜਿਹੜੀ ਤੇਰੀ ਤੇਗ ਹੈ ਇਹ ਸਾਡੇ ਸਿਰ ਨੂੰ ਨਹੀਂ ਕਲਮ ਕਰ ਸਕਦੀ, ਸਾਡੇ ਸੀਸ ਤੇ ਨਹੀਂ ਚੱਲ ਸਕਦੀ। ਜੇ ਤੇਰੇ ਮਨ ਵਿੱਚ ਕਿਸੇ ਪ੍ਰਕਾਰ ਦਾ ਵਹਿਮ ਹੈ ਨਾ, ਵੀ ਭਰਮ ਹੈ ਵੀ ਮੈਂ ਸਿਰ ਕਲਮ ਕਰਾਂਗਾ, ਇੱਕ ਵਾਰ ਦੇ ਨਾਲ ਸਿਰ ਨੂੰ ਝਟਕਾ ਦਾਂਗਾ। ਮਹਾਰਾਜ ਕਹਿੰਦੇ ਜਿੱਥੋਂ ਜੇ ਤੂੰ ਵਾਰ ਕਰਨਾ ਤਲਵਾਰ ਦਾ, ਉੱਥੇ ਬਿਲਕੁਲ ਕੱਚਾ ਧਾਗਾ ਬੰਨ੍ਹ ਲੈ ਤਲਵਾਰ ਤੇ। ਜੇ ਤੇਰਾ ਧਾਗਾ ਉਹ ਕੱਟਿਆ ਗਿਆ ਤਾਂ ਸਮਝੀ ਵੀ ਤੇਰੀ ਤਲਵਾਰ ਨੇ ਸਾਡਾ ਸਿਰ ਕੱਟਿਆ, ਕਲਮ ਕਰਿਆ। ਤੇ ਜੇ ਉਹ ਧਾਗਾ ਨਾ ਕੱਟਿਆ ਗਿਆ, ਇਹ ਸਮਝੀ ਸਾਡਾ ਸੀਸ ਆਪਣੇ ਆਪ ਧਰਮ ਦੇ ਲੇਖੇ ਲੱਗਿਆ, ਸਾਡਾ ਸੀਸ ਤੇਰੀ ਤਲਵਾਰ ਨਹੀਂ ਕੱਟ ਸਕਦੀ। ਫਿਰ ਵੀ ਉਹ ਅਕਾਲ ਪੁਰਖ ਦਾ ਸਰੂਪ ਹੀ ਸਿਰਫ ਸਿਰਫ ਸਾਨੂੰ ਭਾਣਾ ਮੰਨਣਾ ਵਿਖਾਇਆ, ਉਹਨਾਂ ਨੇ ਸਾਨੂੰ ਪੂਰਨੇ ਪਾ ਕੇ ਵਿਖਾਏ। ਭਾਈ ਪਰਮਾਤਮਾ ਵਾਹਿਗੁਰੂ ਦੇ ਭਾਣੇ ਵਿੱਚ ਰਹਿਣਾ ਸਿੱਖੋ, ਧਰਮ ਨੂੰ ਪਿਆਰ ਕਰਨਾ ਸਿੱਖੋ। ਤੇ ਭਾਈ ਜਦੋਂ ਕਹਿੰਦੇ ਜਲਾਲੁਦੀਨ ਨੇ ਬਿਲਕੁਲ ਕੱਚਾ ਧਾਗਾ ਸੂਤ ਦਾ ਬੰਨ੍ਹਿਆ ਤੇ ਬੜੀ ਦੂਰੋਂ ਫੇਰ ਉੱਦਾਂ ਹੀ ਤਲਵਾਰ ਨੂੰ ਘੁਮਾਉਂਦਾ ਆਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਮੈਂ ਤੇਗ ਹਾਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਬੜੇ ਕਰੜੇ ਸ਼ਬਦ ਵਰਤੇ। ਕਹਿੰਦੇ, ਐ ਔਰੰਗਜ਼ੇਬ, ਮੈਂ ਫਕੀਰ ਹਾਂ, ਇੱਕ ਫਕੀਰੀ ਵਿੱਚ ਆਪਣਾ ਸੀਸ ਦੇ ਰਿਹਾ, ਪਰ ਮੇਰਾ ਪੁੱਤਰ ਗੋਬਿੰਦ ਰਾਏ ਇੱਕ ਦਿਨ ਆਏਗਾ, ਉਹਨੇ ਜਦੋਂ ਤੇਗ ਚੱਕਣੀ ਆ ਨਾ, ਜਦੋਂ ਉਹਨੇ ਤੇਗ ਬਾਉਣੀ ਆ, ਤੇਰੀਆਂ ਲੱਖਾਂ ਤੇਗਾਂ ਨੂੰ ਕੁੰਡੀਆਂ ਕਰ ਦੇਗਾ।
ਮੇਰਾ ਪੁੱਤਰ ਇੱਕ ਦਿਨ ਆਪਣੀ ਤੇਗ ਲੈ ਕੇ ਆਏਗਾ। ਮੈਂ ਫਕੀਰੀ ਵਿੱਚ ਸੀਸ ਦੇ ਰਿਹਾ, ਪਰ ਉਹ ਫਕੀਰੀ ਵਿੱਚ ਸੀਸ ਦੇਣ ਵਾਲਾ ਨਹੀਂ ਹੋਏਗਾ। ਉਹ ਤੇਰੇ ਵੱਧ ਰਹੇ ਜ਼ੁਲਮ ਦੇ ਕਦਮਾਂ ਨੂੰ ਠੱਲ ਪਾਉਣ ਵਾਲਾ ਹੋਏਗਾ, ਮੇਰਾ ਪੁੱਤਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਝੁਕਾਇਆ। ਜਲਾਲੁਦੀਨ ਨੇ ਕਹਿੰਦੇ ਬੜੇ ਜ਼ੋਰ ਦੇ ਨਾਲ ਆਪਣੇ ਆਪ ਦੇ ਵਿੱਚ ਵਾਰ ਕੀਤਾ, ਤੇ ਜਦੋਂ ਜ਼ੋਰ ਦੇ ਨਾਲ ਵਾਰ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਨੇ ਸਿਰ ਨੀਵਾਂ ਕੀਤਾ। ਜਦੋਂ ਤੱਕ ਉਹਦੀ ਤੇਗ ਗੁਰੂ ਸਾਹਿਬ ਦੇ ਸੀਸ ਗਲ ਤੱਕ ਪਹੁੰਚਦੀ, ਉਸ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧਰਤੀ ਤੇ ਡਿੱਗ ਪਿਆ। ਵੇਖਣ ਵਾਲੇ ਹੈਰਾਨ ਹੋ ਗਏ, ਸਾਰਿਆਂ ਦੇ ਮੂੰਹ ਜੁੜੇ ਰਹਿ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ ਆਨ। ਕਹਿੰਦੇ ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਸਭ ਕਹਿੰਦੇ ਉਹਨੂੰ ਲਾਹਨਤਾਂ ਪਾ ਰਹੇ ਸੀ ਔਰੰਗਜ਼ੇਬ ਨੂੰ, ਹਾਂ ਹਾਂ ਕਰ ਰਹੇ ਸੀ, ਬੜਾ ਧੱਕਾ ਹੋਇਆ, ਬੜਾ ਜ਼ੁਲਮ ਹੋਇਆ। ਸਭ ਕਹਿ ਰਹੇ ਸੀ ਇਹ ਸਰਕਾਰਾਂ ਨੇ ਧੱਕਾ ਕੀਤਾ ਇੱਕ ਫਕੀਰ ਦੇ ਨਾਲ, ਇੱਕ ਮਹਾਂਪੁਰਖ ਦੇ ਨਾਲ ਬਹੁਤ ਧੱਕਾ ਕੀਤਾ ਹੈ ਪਾਪੀਆ, ਇੱਕ ਦਿਨ ਤੇਰੀਆਂ ਜੜ੍ਹਾਂ ਪੱਟੀਆਂ ਜਾਣਗੀਆਂ, ਤੇਰਾ ਰਾਜ ਸਦਾ ਨਹੀਂ ਰਹੇਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਉਹ ਪਰਮਾਤਮਾ ਦੇ ਘਰੇ ਕਹਿੰਦੇ ਜੈ ਜੈਕਾਰ ਦੇ ਜੈਕਾਰੇ ਲੱਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਐਸਾ ਕਰਮ ਕੀਤਾ ਜਿਹੜਾ ਕੋਈ ਨਹੀਂ ਕਰਦਾ। ਕਿਸੇ ਦੂਜੇ ਵਾਸਤੇ ਆਪਣਾ ਸੀਸ ਦੇ ਦੇਣਾ, ਆਪਣੇ ਜਾਨੋਂ ਪਿਆਰੇ ਸੇਵਾਦਾਰ ਸਿੱਖ ਸ਼ਹੀਦ ਕਰਾ ਲੈਣੇ। ਫਿਰ ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਪਿਆ ਸੀ। ਔਰੰਗਜ਼ੇਬ ਹਜੇ ਵੀ ਜ਼ੁਲਮ ਕਰਨੋਂ ਨਹੀਂ ਸੀ ਹਟ ਰਿਹਾ। ਔਰੰਗਜ਼ੇਬ ਕਹਿੰਦਾ ਕਿਸੇ ਨੇ ਗੁਰੂ ਤੇਗ ਬਹਾਦਰ ਦੇ ਸਰੀਰ ਦਾ ਅੰਤਮ ਸੰਸਕਾਰ ਨਹੀਂ ਕਰਨਾ, ਇਹਦਾ ਸਰੀਰ ਇੱਥੇ ਹੀ ਰੋਲੇਗਾ। ਤੇ ਕਹਿੰਦੇ ਬਹੁਤ ਝੱਖੜ ਝੁੱਲਿਆ, ਬਹੁਤ ਜ਼ਿਆਦਾ ਤੇਜ਼ ਹਵਾ ਚੱਲੀ ਤੇ ਸਾਰੀ ਦਿੱਲੀ ਵਿੱਚ ਸੋਗ ਪੈ ਗਿਆ। ਘਰਾਂ ਵਿੱਚ ਅੱਗ ਨਹੀਂ ਬਲੀ, ਚੁੱਲ੍ਹਿਆਂ ਵਿੱਚ ਲੋਕਾਂ ਦੇ ਅੰਦਰੋਂ ਧਾਹਾਂ ਨਿਕਲ ਰਹੀਆਂ ਸੀ, ਲੋਕਾਂ ਦੇ ਹੰਝੂ ਨਹੀਂ ਸੀ ਰੁਕ ਰਹੇ। ਸਭ ਲੋਕ ਪਰਮਾਤਮਾ ਅੱਗੇ ਅਰਦਾਸਾਂ ਕਰਦੇ ਸੀ, ਪਰਮਾਤਮਾ ਕਿੰਨਾ ਜ਼ੁਲਮ ਇਨਸਾਨੀਅਤ ਤੇ ਹੋ ਰਿਹਾ ਹੈ। ਤੇ ਹੁਣ ਭਾਈ ਜੈਤਾ ਵੇਖ ਰਿਹਾ ਸੀ, ਭਾਈ ਜੈਤਾ, ਭਾਈ ਜੈਤਾ ਉਹਦੀ ਡਿਊਟੀ ਲੱਗੀ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਸੋਂ ਕਿ ਤੂੰ ਸਾਡਾ ਸੀਸ ਸ੍ਰੀ ਅਨੰਦਪੁਰ ਸਾਹਿਬ ਗੋਬਿੰਦ ਰਾਏ ਸਾਹਿਬ ਦੇ ਪਾਸ ਲੈ ਕੇ ਜਾਣਾ ਹੈ। ਭਾਈ ਜੈਤੇ ਦਾ ਕੋਈ ਪੇਸ਼ ਨਹੀਂ ਸੀ ਜਾ ਰਹੀ, ਸਿਪਾਹੀ ਬੜੇ ਲਾਏ ਸੀ, ਪਹਿਰਾ ਬੜਾ ਲੱਗਾ ਹੋਇਆ ਸੀ।
ਪਹਿਰੇਦਾਰ ਬੜੇ ਲੱਗੇ ਸੀ ਤੇ ਜਦੋਂ ਕੋਈ ਪੇਸ਼ ਨਾ ਸੀ ਜਾ ਰਹੀ, ਸਾਰਾ ਦਿਨ ਢਲ ਗਿਆ, ਸ਼ਾਮ ਪੈ ਗਈ ਸ਼ਾਮ। ਇਤਿਹਾਸਾਂ ਨੇ ਆਪੋ ਆਪਣੇ ਪੱਖ ਰੱਖੇ ਨੇ, ਕੋਈ ਕਿਸੇ ਪੱਖ ਦੇ ਨਾਲ ਇਤਿਹਾਸ ਨੂੰ ਪੇਸ਼ ਕਰਦਾ ਹੈ। ਪਰ ਕਹਿੰਦੇ ਆ ਭਾਈ ਜੈਤਾ ਬੜਾ ਉਦਾਸ ਸੀ, ਬੜਾ ਜ਼ਿਆਦਾ ਕਾਹਲਾ ਪਿਆ ਹੋਇਆ ਸੀ ਵੀ ਕੋਈ ਨਾ ਕੋਈ ਐਸਾ ਸਮਾਂ ਮੈਨੂੰ ਮਿਲੇ, ਮੈਂ ਗੁਰੂ ਸਾਹਿਬ ਜੀ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਜਾਵਾਂ। ਇਤਿਹਾਸਕਾਰ ਇਹ ਵੀ ਲਿਖਦੇ ਨੇ, ਕਹਿੰਦੇ ਭਾਈ ਜੈਤੇ ਨੂੰ ਉਹਦੇ ਪਿਤਾ ਨੇ ਪੁੱਛਿਆ, ਪੁੱਤਰ ਕੀ ਹੋਇਆ, ਸਵੇਰ ਦਾ ਬੜਾ ਪਰੇਸ਼ਾਨ ਹੈ। ਕਹਿੰਦਾ ਪਿਤਾ ਜੀ ਤੁਹਾਨੂੰ ਪਤਾ ਹੈ ਅੱਜ ਕਿੰਨਾ ਜ਼ੁਲਮ ਇਹ ਧਰਤੀ ਤੇ ਹੋਇਆ ਦਿੱਲੀ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸੀਸ ਦਾ ਬਲੀਦਾਨ ਦੇ ਗਏ ਆ, ਉਹਨਾਂ ਦਾ ਸਰੀਰ ਰੁਲ ਰਿਹਾ ਹੈ, ਉਹਨਾਂ ਦਾ ਸੀਸ ਪਿਆ ਹੈ ਚਾਂਦਨੀ ਚੌਂਕ ਦੇ ਵਿੱਚ, ਤੇ ਮੇਰੀ ਡਿਊਟੀ ਹੈ ਵੀ ਮੈਂ ਅਨੰਦਪੁਰ ਸਾਹਿਬ ਸੀਸ ਭੇਜਣਾ ਹੈ। ਤੇ ਪਿਤਾ ਕਹਿੰਦਾ ਫਿਰ ਸੀਸ ਲੈ ਕੇ ਜਾ। ਕਹਿੰਦਾ ਪਿਤਾ ਜੀ ਪਹਿਰਾ ਬੜਾ ਸਖਤ ਹੈ, ਕੋਨੇ-ਕੋਨੇ ਤੇ ਸਿਪਾਹੀ ਫਿਰਦੇ ਨੇ, ਬਹੁਤ ਜ਼ਿਆਦਾ ਸਖਤ ਪਹਿਰਾ ਹੈ, ਦਿੱਲੀ ਵਿੱਚੋਂ ਨਿਕਲਣਾ ਸੌਖਾ ਨਹੀਂ। ਤੇ ਉਹਦਾ ਪਿਤਾ ਕਹਿੰਦਾ ਤੂੰ ਏਦਾਂ ਕਰ, ਹਨੇਰੀ ਰਾਤ ਹੈ, ਤੂੰ ਅੱਖ ਬਚਾ ਕੇ ਚਲਾ ਜਾਈਂ, ਮੇਰਾ ਸੀਸ ਉਹ ਜਗ੍ਹਾ ਤੇ ਰੱਖ ਦੇ ਤੇ ਗੁਰੂ ਸਾਹਿਬ ਦਾ ਸੀਸ ਉੱਥੋਂ ਲੈ ਜਾਈਂ। ਤੇ ਕਹਿੰਦੇ ਆ ਸਿੱਖੀ ਬਦਲੇ ਕਿੰਨੇ ਸਿਰ ਲੱਗੇ ਨੇ ਅਣਗਿਣਤ। ਭਾਈ ਜੈਤੇ ਦੇ ਪਿਤਾ ਨੇ ਕਿਹਾ ਸੀ ਮੇਰਾ ਸੀਸ ਲੈ ਜਾ। ਕਿੱਡੀ ਵੱਡੀ ਕੁਰਬਾਨੀ ਹੈ ਭਾਈ, ਸਾਨੂੰ ਯਾਦ ਰੱਖਣਾ ਚਾਹੀਦਾ ਉਹਨਾਂ ਕੁਰਬਾਨੀਆਂ ਨੂੰ। ਤੇ ਭਾਈ ਜੈਤੇ ਨੇ ਕਹਿੰਦੇ ਆਪਣੇ ਪਿਤਾ ਦਾ ਪਹਿਲਾਂ ਸੀਸ ਕੱਟਿਆ, ਕਿੱਡਾ ਵੱਡਾ ਦਿਲ ਕੱਢਿਆ ਹੋਏਗਾ। ਇਹ ਸਿੱਖੀ ਦੇ ਬਦਲੇ ਇੰਨੀਆਂ ਕੁਰਬਾਨੀਆਂ ਹੋਈਆਂ। ਆਪਾਂ ਕੱਲ੍ਹ ਵੀ ਬੇਨਤੀ ਕਰ ਰਹੇ ਸੀ ਵੀ ਇਹ ਦੇਸ਼ ਨੂੰ ਆਜ਼ਾਦ ਹੋਣ ਵਾਸਤੇ ਬਹੁਤ ਕੁਛ ਲੱਗਿਆ, ਬੜਾ ਕੁਛ ਸਾਡਾ ਦਾਅ ਤੇ ਲੱਗਿਆ। ਤੇ ਜਦੋਂ ਕਹਿੰਦੇ ਭਾਈ ਜੈਤੇ ਨੇ ਆਪਣੇ ਪਿਤਾ ਦਾ ਸੀਸ ਕੱਟਿਆ ਤੇ ਫਿਰ ਮੂੰਹ ਹਨੇਰਾ ਸੀ, ਹਨੇਰੀ ਸੀ, ਝੱਖੜ ਸੀ। ਤੇ ਫਿਰ ਕਹਿੰਦੇ ਭਾਈ ਜੈਤੇ ਨੇ ਇੱਕ ਚਾਦਰ ਨਾ ਉਹਨੂੰ ਸੱਤ ਤਿਹਾਂ ਵਿੱਚ ਬਦਲਿਆ, ਬਿਲਕੁਲ ਸੱਤ ਤਿਹਾਂ ਵਿੱਚ, ਵੀ ਉੱਥੇ ਗੁਰੂ ਸਾਹਿਬ ਦੇ ਖੂਨ ਦੇ ਕਤਰੇ ਵੀ ਹੋਣਗੇ, ਉਹ ਚਾਦਰ ਦੇ ਉੱਪਰ ਨਾ ਲੱਗਣ। ਸੱਤ ਤਿਹਾਂ ਵਿੱਚ ਚਾਦਰ ਕੀਤੀ ਤੇ ਬੜੀ ਫੁਰਤੀ ਦੇ ਨਾਲ ਭਾਈ ਜੈਤਾ ਗਿਆ। ਬਾਕੀ ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਸੀ ਭਾਈ ਜੈਤੇ ਨੂੰ, ਮਹਾਰਾਜ ਨੇ ਕਲਾ ਵਰਤਾਉਣੀ ਸੀ, ਕਿਰਪਾ ਕਰ ਰੱਖਣੀ ਸੀ। ਤੇ ਭਾਈ ਜੈਤਾ ਬੜੀ ਫੁਰਤੀ ਦੇ ਨਾਲ ਗਿਆ। ਸਿਪਾਹੀ ਆਉਂਦੇ ਸੀ, ਵੇਖ ਕੇ ਚਲੇ ਜਾਂਦੇ ਸੀ, ਜ਼ਿਆਦਾ ਹਨੇਰੀ ਹੋਣ ਕਰਕੇ।
ਸੀਸ ਮਹਾਰਾਜ ਦਾ ਚੌਂਕ ਦੇ ਵਿੱਚ ਪਿਆ ਸੀ। ਸਿਪਾਹੀ ਆਉਂਦੇ ਵੇਖ ਕੇ ਚਲੇ ਜਾਂਦੇ ਸੀ ਤੇ ਭਾਈ ਜੈਤੇ ਨੇ ਬੜੀ ਫੁਰਤੀ ਦੇ ਨਾਲ ਆਪਣੇ ਪਿਤਾ ਦਾ ਸੀਸ ਉੱਥੇ ਡੇਗਿਆ ਤੇ ਬੜੇ ਪ੍ਰੇਮ ਦੇ ਨਾਲ, ਸਤਿਕਾਰ ਨਾਲ ਜਲਦੀ ਜਲਦੀ ਗੁਰੂ ਸਾਹਿਬ ਦਾ ਸੀਸ ਚੁੱਕਿਆ। ਉਹ ਸੱਤ ਤਹਿਆਂ ਜਿਹੜੀ ਚਾਦਰ ਦੀ ਕੀਤੀ ਸੀ ਨਾ, ਇੱਕ ਟੋਕਰੀ ਜਿਹੀ ਹੁੰਦੀ ਜਿੱਦਾਂ ਛਾਬਾ ਹੁੰਦਾ ਹੈ, ਉਹ ਛਾਬੇ ਦੇ ਵਿੱਚ ਰੱਖਿਆ ਹੋਇਆ ਸੀ। ਤੇ ਕਹਿੰਦੇ ਸੱਤ ਤਹਿਆਂ ਚਾਦਰ ਦੀਆਂ ਕੀਤੀਆਂ, ਉਹ ਚਾਦਰ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਲਪੇਟ ਲਿਆ। ਤੇ ਭਾਈ ਜੈਤਾ ਫਿਰ ਬੜੀ ਫੁਰਤੀ ਦੇ ਨਾਲ ਦਿੱਲੀ ਵਿੱਚੋਂ ਨਿਕਲਣ ਦਾ ਯਤਨ ਕੀਤਾ, ਸ੍ਰੀ ਅਨੰਦਪੁਰ ਸਾਹਿਬ ਵੱਲ ਚਾਲੇ ਪਾਏ। ਇਤਿਹਾਸ ਬੜਾ ਹੈ। ਫਿਰ ਕਹਿੰਦੇ ਪਹਿਲਾਂ ਮੀਟਿੰਗ ਵੀ ਹੁੰਦੀ ਰਹੀ ਹੈ ਉੱਥੇ। ਜਿਹੜਾ ਲੱਖੀ ਸ਼ਾਹ ਵਣਜਾਰਾ ਹੈ ਤੇ ਇੱਕ ਸਿੱਖ ਗੁਰੂ ਸਾਹਿਬ ਦਾ ਨਾਲ ਹੋਰ ਆਇਆ ਸੀ, ਤੇ ਇਹਨਾਂ ਨੇ ਬੜਾ ਯਤਨ, ਬੜਾ ਪਹਿਲਾਂ ਹੀ ਸਕੀਮਾਂ ਕੀਤੀਆਂ ਹੋਈਆਂ ਸੀ, ਇਹਨਾਂ ਦੀ ਡਿਊਟੀ ਪਹਿਲਾਂ ਹੀ ਲੱਗੀ ਸੀ। ਤੇ ਭਾਈ ਜੈਤਾ ਕਹਿੰਦੇ ਅਨੰਦਪੁਰ ਸਾਹਿਬ ਵੱਲ ਵਧਿਆ। ਹੁਣ ਗੁਰੂ ਸਾਹਿਬ ਦਾ ਸਰੀਰ ਰਹਿ ਗਿਆ। ਲੱਖੀ ਸ਼ਾਹ ਵਣਜਾਰਾ ਜਿਹੜਾ ਬੜਾ ਵੱਡਾ ਕਾਰੋਬਾਰੀ ਸੀ, ਬੜਾ ਵੱਡਾ ਵਪਾਰੀ ਸੀ, ਕਹਿੰਦੇ ਉਹਨੇ ਬੜੇ ਰੂੰ ਦੇ ਗੱਡੇ ਭਰੇ, ਰੂੰ ਦੇ ਗੱਡੇ, ਉਹਦੇ ਕੋਲ ਬਹੁਤ ਇੰਤਜ਼ਾਮ ਸੀ। ਕਾਫੀ ਗੱਡਿਆਂ ਦੀ ਲਾਈਨ ਬਣਾਈ ਉਹਨੇ, ਲੰਬੀ ਲਾਈਨ, ਘੱਟੋ ਘੱਟ ਕਹਿੰਦੇ 100 ਗੱਡੇ ਦੀ ਐਦਾਂ ਲੰਮੀ ਕਤਾਰ ਬਣਾਈ। ਤੇ ਭਾਈ ਲੱਖੀ ਸ਼ਾਹ ਵਣਜਾਰਾ ਅੱਗੇ ਲੱਗਿਆ ਤੇ ਕਹਿੰਦੇ ਰੂੰ ਦੇ ਗੱਡੇ ਭਰ ਕੇ ਜਦੋਂ ਲੰਘਣ ਲੱਗਾ ਤੇ ਉਹ ਸਿਪਾਹੀ ਵੀ ਵੇਖ ਰਹੇ ਸੀ, ਆਉਂਦੇ ਸੀ, ਦੇਖ ਕੇ ਚਲੇ ਜਾਂਦੇ। ਤੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਬੜੀ ਫੁਰਤੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਸਰੀਰ ਰੂੰ ਦੇ ਗੱਡੇ ਵਿੱਚ ਧਰਿਆ ਤੇ ਬੜੀ ਫੁਰਤੀ ਨਾਲ ਘਰੇ ਲੈ ਕੇ ਗਿਆ। ਘਰੇ ਲੈ ਕੇ ਗਿਆ, ਕਿੰਨਾ ਪਿਆਰ ਉਹ ਸਿੱਖ ਆਪਣੀ ਸਿੱਖੀ ਨੂੰ ਕਰਦੇ ਹੋਣੇ ਆ। ਬੜੇ ਸਤਿਕਾਰ ਦੇ ਨਾਲ ਪਹਿਲਾਂ ਘਰੇ ਉਹਨੇ ਚਿਖਾ ਬਣਾਈ, ਘਰ ਦੇ ਵਿਚਾਲੇ ਚਿਖਾ ਬਣਾ ਕੇ ਗੁਰੂ ਸਾਹਿਬ ਦਾ ਸਰੀਰ ਦਾ ਸੰਸਕਾਰ ਕੀਤਾ। ਫਿਰ ਬਾਅਦ ਵਿੱਚ ਸਾਰੇ ਘਰ ਨੂੰ ਅੱਗ ਲਾਤੀ। ਰੌਲਾ ਬਾਹਰ ਆ ਕੇ ਪਾਇਆ ਵੀ ਸਾਡੇ ਘਰ ਨੂੰ ਅੱਗ ਲੱਗ ਗਈ, ਅੱਗ ਲੱਗ ਗਈ ਆ। ਇਹ ਕਹਿੰਦੇ ਵੀ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਵੀ ਸਰੀਰ ਦਾ ਅੰਤਮ ਸੰਸਕਾਰ ਹੋ ਗਿਆ, ਵੀ ਕਿਤੇ ਵਿੱਚ ਹੀ ਨਾ ਦੁਬਾਰਾ ਸਰੀਰ ਰੁਲ ਜਾਏ, ਫੇਰ ਘਰ ਨੂੰ ਅੱਗ ਲਾ ਕੇ ਰੌਲਾ ਪਾਇਆ ਲੱਖੀ ਸ਼ਾਹ ਵਣਜਾਰੇ ਨੇ। ਬਹੁਤ ਵੱਡਾ ਕਾਰੋਬਾਰੀ ਸੀ, ਬਹੁਤ ਜ਼ਿਆਦਾ ਸ਼ਾਹੂਕਾਰ ਸੀ, ਪਰ ਸਿੱਖੀ ਦੇ ਬਦਲੇ ਸਭ ਕੁਝ ਵਾਰ ਗਿਆ। ਆਪਣਾ ਘਰ ਵਾਰਤਾ, ਆਪਣੇ ਘਰ ਨੂੰ ਅੱਗ ਲਾਤੀ। ਹੁਣ ਸਵੇਰ ਤੱਕ ਜਦੋਂ ਪਤਾ ਲੱਗਦਾ ਹੈ, ਫਿਰ ਘੋਖ ਪੜਤਾਲ ਹੋਈ ਤੇ ਜਦੋਂ ਸਰਕਾਰਾਂ ਦੇ ਬੜੇ ਲੰਬੇ ਹੱਥ ਹੁੰਦੇ ਨੇ, ਫਿਰ ਲੱਖੀ ਸ਼ਾਹ ਵਣਜਾਰੇ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਔਰੰਗਜ਼ੇਬ ਨੇ, ਸਾਰੇ ਪਰਿਵਾਰ ਨੂੰ। ਸਾਰਾ ਸਾਰਾ ਪਰਿਵਾਰ ਇਹ ਗੁਰੂ ਘਰ ਦੇ ਬਦਲੇ, ਸਿੱਖੀ ਦੇ ਬਦਲੇ ਵਾਰਿਆ ਸਿੱਖਾਂ ਨੇ। ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਦਾ ਯਾਦ ਕਰੀਏ। ਫਿਰ ਗੁਰੂ ਸਾਹਿਬ ਕਿਰਪਾ ਕਰਨ, ਕੱਲ੍ਹ ਪਰਸੋਂ 2-4 ਦਿਨ ਆਪਾਂ ਗੁਰੂ ਸਾਹਿਬ ਜੀ ਦਾ ਸੀਸ ਭਾਈ ਜੈਤਾ ਸ੍ਰੀ ਅਨੰਦਪੁਰ ਸਾਹਿਬ ਕਿਵੇਂ ਲੈ ਕੇ ਜਾਂਦਾ ਹੈ, ਹੌਲੀ ਹੌਲੀ ਆਪਾਂ ਵਿਚਾਰਦੇ ਰਵਾਂਗੇ। ਕਈ ਵਾਰੀ ਆਪਾਂ ਆਪਣੀ ਮੱਤ ਵਰਤਦੇ ਹਾਂ, ਵੀ ਅੱਗੇ ਉੱਥੇ ਇਕੱਠ ਬਹੁਤ ਸੀ ਤੇ ਗੁਰੂ ਸਾਹਿਬ ਜਦੋਂ ਸੀਸ ਕੱਟਿਆ ਤੇ ਭਾਈ ਜੈਤੇ ਦੀ ਬੁੱਕਲ ਵਿੱਚ ਆਪੇ ਡਿੱਗਿਆ ਕੇ। ਐਦਾਂ ਥੋੜਾ ਹੋ ਸਕਦਾ ਹੈ। ਬੜੀਆਂ ਕੁਰਬਾਨੀਆਂ ਭਾਈ ਹੋਈਆਂ। ਆਪਾਂ ਉਹਨਾਂ ਸ਼ਹੀਦਾਂ ਨੂੰ, ਉਹਨਾਂ ਦਾ ਸਤਿਕਾਰ ਮੁੱਖ ਰੱਖੀਏ। ਸਾਰੀ ਸੰਗਤ ਗੱਜ ਕੇ ਹਾਜ਼ਰੀ ਲਵਾਇਓ। ਜਿਨ੍ਹਾਂ ਨੇ ਮਸੱਕਤਾਂ ਘਾਲੀਆਂ, ਜਿਨ੍ਹਾਂ ਨੇ ਨਾਮ ਧਿਆਇਆ, ਉਹਨਾਂ ਦਾ ਸਦਾ ਜੈ ਜੈਕਾਰ ਹੁੰਦੀ ਰਹਿੰਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਸੀਸ ਦਾ ਬਲੀਦਾਨ ਦੇ ਕੇ ਇਹ ਡੁੱਬਦੇ ਧਰਮ ਨੂੰ ਬਚਾਇਆ। ਸਾਰੀ ਸ੍ਰਿਸ਼ਟੀ ਦਾ ਉਹਨਾਂ ਨੇ ਇੱਜ਼ਤ ਪੱਤ ਨੂੰ ਢਕੀ। ਸਾਰੀ ਸੰਗਤ ਗੱਜ ਕੇ ਹਾਜ਼ਰੀ ਲਵਾਓ।